ਹੁਣ ਦੇਖੋ, ਹਰ ਇੱਕ ਬੰਦਾ ਕਹਿੰਦਾ ਮੈਂ ਆਹ ਕਰਦਾ, ਮੈਂ ਆਹ ਕਰਦਾ। ਤੇ ਪਿਆਰਿਓ, ਕਰਨ ਵਾਲਾ ਤਾਂ ਪ੍ਰਮਾਤਮਾ ਹੈ ਨਾ। ਉਸ ਸਾਹਿਬ ਕੇ ਹੁਕਮ ਬਿਨਾ ਨਾ ਤਰਵਰ ਪਾਤ ਹਲੰਦਾ। ਉਹ ਵਿਸ਼ਵਾਸ ਰੱਖਣਾ ਔਖਾ ਹੈ, ਕਿਉਂਕਿ ਸਾਰੀ ਸ੍ਰਿਸ਼ਟੀ ਆਪਾਂ ਜਿੰਨੇ ਬੈਠੇ ਆ, ਆਪਦੀ ਮਰਜ਼ੀ ਨਾਲ ਕੁਝ ਨਹੀਂ ਕਰ ਸਕਦੇ। ਉਹ ਪ੍ਰਮਾਤਮਾ ਦੀ ਖੇਡ ਚੱਲ ਰਹੀ ਹੈ, ਬਸ ਉਹਨੂੰ ਸਮਝਣਾ ਇੱਕ। ਜੇ ਉਹ ਸਮਝ ਆ ਗਈ, ਅਸੀਂ ਸੁਖੀ ਹੋ ਜਾਵਾਂਗੇ, ਜੇ ਸਮਝ ਨਾ ਆਈ, ਸਾਰੀ ਜ਼ਿੰਦਗੀ ਦੁਖੀ ਰਹਾਂਗੇ। ਤੇ ਪਿਆਰਿਓ, ਮਾਤਾ ਪਿਤਾ ਜੋ satsang ਦੇ ਵਿੱਚੋਂ ਸੁਣਦੇ ਨੇ, ਉਹੀ ਆਪਣੇ ਬੱਚੇ ਨੂੰ ਸੰਸਕਾਰ ਪਾਉਂਦੇ ਨੇ, ਬੇਟਾ, ਇਹ ਪ੍ਰਮਾਤਮਾ ਸਾਰੀ ਸ੍ਰਿਸ਼ਟੀ ਨੂੰ ਚਲਾ ਰਿਹਾ ਹੈ, ਇਹ ਪ੍ਰਮਾਤਮਾ ਹੀ ਪਾਲਣ ਕਰਨ ਵਾਲਾ ਹੈ, ਪ੍ਰਮਾਤਮਾ ਹੀ ਪਿਤਾ ਹੈ। ਜਿਵੇਂ ਆਪਾਂ ਕਹਿੰਦੇ ਆ, ਤੂੰ ਮੇਰਾ ਮਾਤਾ, ਤੂੰ ਮੇਰਾ ਪਿਤਾ, ਤੂੰ ਮੇਰਾ ਬੰਧਵ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈ। ਵੀ ਇੱਕ ਪ੍ਰਮਾਤਮਾ ਹੀ ਹੈ, ਉਹੀ ਮਾਂ, ਪਿਓ, ਭੈਣ, ਭਰਾ, ਸਭ ਕੁਝ ਉਹੀ ਹੈ। ਉਹ ਸਾਰੇ ਭੈਣ ਭਰਾ ਮਾਤਾ ਪਿਤਾ ਦੇ ਵਿੱਚ ਵੀ ਉਹੀ ਰਮਿਆ ਹੋਇਆ ਹੈ, ਕਿਉਂਕਿ ਉਸ ਪ੍ਰਮਾਤਮਾ ਦੇ ਹੁਕਮ ਤੋਂ ਬਿਨਾ, ਉਹ ਪ੍ਰਮਾਤਮਾ ਤੋਂ ਬਿਨਾ ਤਾਂ ਕੋਈ ਘਟ ਖਾਲੀ ਨਹੀਂ ਨਾ ਹੈ। ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਪ੍ਰਮਾਤਮਾ ਤੋਂ ਬਿਨਾ ਕੋਈ ਘਟ ਖਾਲੀ ਨਹੀਂ। ਉਹ ਸਾਰਿਆਂ ਦੇ ਵਿੱਚ ਰਮਿਆ, ਇਸ ਕਰਕੇ ਉਹ ਪ੍ਰਮਾਤਮਾ ਦੀ ਹੀ ਖੇਡ ਹੈ। ਤੇ ਪਿਆਰਿਓ, ਪ੍ਰਮਾਤਮਾ ਹੀ ਸਾਨੂੰ ਚਲਾ ਰਿਹਾ ਹੈ, ਪ੍ਰਮਾਤਮਾ ਹੀ ਸਾਨੂੰ ਸਾਡੇ ਸਾਹ ਚਲਾ ਰਿਹਾ ਹੈ। ਅਸੀਂ ਆਪਣੀ ਮਰਜ਼ੀ ਨਾਲ ਸਾਹ ਤਾਂ ਨਹੀਂ ਲੈ ਸਕਦੇ, ਖਬਰਾਂ ਕਦੋਂ ਬੰਦ ਹੋ ਜਾਣ, ਪ੍ਰਮਾਤਮਾ ਦੀ ਖੇਡ ਹੈ ਨਾ। ਤੇ ਪ੍ਰਮਾਤਮਾ ਹੀ ਆਹ ਸਰੀਰ, ਬਾਡੀ ਸਾਡੀ ਪ੍ਰਮਾਤਮਾ ਚਲਾ ਰਿਹਾ ਹੈ, ਸ੍ਰਿਸ਼ਟੀ ਪ੍ਰਮਾਤਮਾ ਚਲਾ ਰਿਹਾ ਹੈ। ਉਸ ਪ੍ਰਮਾਤਮਾ ਦੇ ਹੁਕਮ ਦੇ ਵਿੱਚ ਸਭ ਕੁਝ ਚੱਲ ਰਿਹਾ ਹੈ। ਉਹ ਬੱਚੇ ਦੇ ਸੰਸਕਾਰ ਪੈਂਦੇ ਨੇ ਵੀ ਇਹ ਸਭ ਕੁਝ ਪ੍ਰਮਾਤਮਾ ਹੀ ਕਰ ਰਿਹਾ ਹੈ। ਜੇ ਕੋਈ ਆ ਰਿਹਾ ਹੈ, ਉਹ ਵੀ ਪ੍ਰਮਾਤਮਾ ਲੈ ਕੇ ਆ ਰਿਹਾ ਹੈ ਸ੍ਰਿਸ਼ਟੀ ਦੇ ਵਿੱਚ, ਸੰਸਾਰ ਦੇ ਵਿੱਚ। ਜੇ ਕੋਈ ਸੰਸਾਰ ਤੋਂ ਜਾ ਰਿਹਾ ਹੈ, ਉਹ ਵੀ ਪ੍ਰਮਾਤਮਾ ਦੀ ਰਜ਼ਾ ਦੇ ਵਿੱਚ ਜਾ ਰਿਹਾ ਹੈ।